ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ 14 ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਕਿ 18 ਤਰੀਕ ਨੂੰ ਜਿਹੜਾ ਕੀ ਹੈ ਤੁਹਾਡਾ ਪੋਰਟਲ ਆਨਲਾਈਨ ਕਰ ਦਿੱਤਾ ਜਾਊਗਾ। ਉਸ ਸਬੰਧ ਦੇ ਵਿੱਚ ਸਾਥੀਓ, ਅੱਜ ਜਿਹੜਾ ਕੀ ਹੈ ਹੁਣੇ ਹੀ ਮੀਟਿੰਗ ਕਰਕੇ ਡਿਪਾਰਟਮੈਂਟ ਦੇ ਵਿੱਚੋਂ ਬਾਹਰ ਆਏ ਹਾਂ ਔਰ ਥੋੜੇ ਸਮੇਂ ਦੇ ਅੰਦਰ ਅੰਦਰ ਜਿਹੜਾ ਕੀ ਹੈ ਤੁਹਾਨੂੰ ਜਿਹੜੀ ਹੈ ਖੁਸ਼ਖਬਰੀ ਵੀ ਮਿਲਣ ਜਾ ਰਹੀ ਹੈ। ਸਾਥੀਓ, ਘੰਟਾ ਮੀਟਿੰਗ ਚੱਲੀ ਹੈ। ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਟੈਕਨੀਕਲ ਗੱਲਾਂ ਨੇ, ਉਹਨਾਂ ਤੇ ਵਿਚਾਰ ਹੋਏ ਆ ਵੀ ਕੱਲ੍ਹ ਨੂੰ ਆਪਣੀ ਭਰਤੀ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਉਸ ਦੇ ਸਬੰਧ ਦੇ ਵਿੱਚ ਘੰਟਾ ਮੀਟਿੰਗ ਚੱਲੀ ਹੈ ਤੇ ਥੋੜੇ ਸਮੇਂ ਦੇ ਵਿੱਚ ਜਿਹੜੀ ਕੀ ਹੈ ਨਵੀਂ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ। ਪੰਜਾਬ ਰਿਕਰੂਟਮੈਂਟ ਬੋਰਡ ਦੀ ਜਿਹੜੀ ਵੈਬਸਾਈਟ ਆ, ਉਹਦੇ ਉੱਪਰ ਵੀ ਸਾਂਝੀ ਕਰ ਦਿੱਤੀ ਜਾਊਗੀ। ਅਗਲੀ ਗੱਲ ਜਿਹੜੀ ਆ ਸਾਥੀ ਸੁਰਿੰਦਰ ਜੀ ਤੁਹਾਡੇ ਨਾਲ ਸਾਂਝੀ ਕਰਨਗੇ।
ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਦਾ ਜਿਹੜਾ ਕਿ ਬਹੁਤ ਬਹੁਤ ਧੰਨਵਾਦ, ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਸਾਨੂੰ ਸਪੋਰਟ ਕਰ ਰਹੇ ਆ। ਸਾਥੀਓ, ਅਸੀਂ ਸਵੇਰ ਦੇ ਚੱਲੇ ਆ ਪੂਰੇ, ਜਿਹੜਾ ਕਿ ਆਪਾਂ ਨੂੰ 18 ਡੇਟ ਦਾ ਇਹਨਾਂ ਨੇ ਕਿਹਾ ਹੋਇਆ ਸੀ ਵੀ ਤੁਹਾਡਾ ਪੋਰਟਲ ਆਨਲਾਈਨ ਕਰ ਦਾਂਗੇ, ਤੇ ਅਮਨਵੀਰ ਨੇ ਤੁਹਾਨੂੰ ਦੱਸਿਆ ਹੀ ਹੈ, ਜਿਹੜੀ ਕਿ ਆਪਣੀ ਘੰਟਾ ਤੱਕ, ਤਕਰੀਬਨ ਘੰਟਾ ਆਪਣੀ ਜਿਹੜੀ ਕਿ ਮੀਟਿੰਗ ਵਿਚਾਰ ਵਟਾਂਦਰਾ ਹੋਇਆ ਆਪਣੀ ਭਰਤੀ ਬਾਰੇ। ਤਾਂ ਸਾਥੀਓ, 5, 10 ਜਾਂ 10 ਜਾਂ 20 ਮਿੰਟਾਂ ਦੇ ਤੱਕ ਜਿਹੜੀ ਕਿ ਵਧੀਆ ਅਪਡੇਟ ਆਪਣੀ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੇ ਉੱਤੇ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਉਹ ਤੁਹਾਨੂੰ ਸਾਰੀ ਜਾਣਕਾਰੀ ਅਮਨਵੀਰ ਨੇ ਦੇ ਦਿੱਤੀ ਹੈ। ਬਾਕੀ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਸਾਥੀ, ਵਾਹਿਗੁਰੂ ਅੱਗੇ ਇੱਕ ਇਹ ਅਰਦਾਸ ਕਰੋ ਵੀ ਆਪਣਾ ਜਿਹੜਾ ਕਿ ਪੋਰਟਲ ਹੈ ਉਹ ਵੀ ਜਲਦੀ ਆਨਲਾਈਨ ਹੋ ਜੇ ਤੇ ਆਪਣੀ ਜਿਹੜੀ ਕਿ ਭਰਤੀ ਹੈ ਉਹ ਸਹੀ ਸਲਾਮਤ ਸਿਰੇ ਚੜ੍ਹ ਜੇ। ਧੰਨਵਾਦ ਸਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।